ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਇਸ ਸਮੇਂ ਅਸੀਂ ਖੜੇ ਹਾਂ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਟੋਲ ਪਲਾਜ਼ਾ ਲਤਬਾਲਵਾ 'ਚ। ਤੁਹਾਨੂੰ ਦੱਸ ਦਈਏ ਕਿ ਇੱਕ ਮਹੀਨੇ ਤੋਂ ਜਿਹੜਾ ਕਿ ਰੇਤਾ ਬਜਰੀ ਦੀ ਰਾਤ ਨੂੰ ਜੇ ਗੱਡੀਆਂ ਟਰਾਲੇ ਭਰੇ ਜਾਂਦੇ ਆ, ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਿਹੜੇ ਇੱਥੇ ਦੇ ਰਾਤ ਨੂੰ ਬਿਨਾਂ ਟੋਲ ਦਿੱਤੇ ਦੇ ਜਿਹੜੇ ਬੈਰੀਅਰ ਗੇਟ ਤੋੜ ਕੇ ਜਿਹੜੇ ਭੱਜਣ ਦੇ ਕਾਮਯਾਬ ਹੁੰਦੇ ਆ। ਤੇ ਆਫ ਕੈਮਰੇ ਇੱਥੇ ਦੇ ਕਰਮਚਾਰੀਆਂ ਨਾਲ ਗੱਲਬਾਤ ਵੀ ਹੋਈ ਹੈ ਸਾਡੀ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਰਾਤ ਨੂੰ ਅਸੀਂ ਆਪਣੀ ਜਿਹੜੀ ਟਰਾਲੇ ਤੋਂ ਆਪਣੀ ਜਾਨ ਵੀ ਬਚਾਉਂਦੇ ਹਾਂ, ਟਰਾਲੇ ਉੱਪਰ ਚੜ੍ਹਾਉਣ ਦੀ ਉਹ ਕੋਸ਼ਿਸ਼ ਵੀ ਕਰਦੇ ਆ। ਤਾਰਾਗੜ੍ਹ ਪੁਲਿਸ ਨੂੰ ਜਿਹੜੀ ਲਿਖਤੀ ਰਿਪੋਰਟ ਵੀ ਕਰਵਾਈ ਗਈ ਹੈ, ਪਰ ਹਾਲੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਜਾਇਆ ਕਰਦੀ। ਪਰ ਤੁਹਾਨੂੰ ਵੀ ਦੱਸਾਂਗੇ, ਜਿਹੜੀ ਰਾਤ ਨੂੰ ਇੱਥੇ ਰੇਤ ਬਜਰੀ ਭਰੇ ਟਰਾਲੇ ਟਰੱਕ ਆਉਂਦੇ ਆ, ਪਰ ਉਹਨਾਂ ਦੀ ਜਿਹੜੇ ਕਿ ਬਿਨਾਂ ਨੰਬਰ ਪਲੇਟ ਤੋਂ ਗੱਡੀਆਂ ਆਉਂਦੀਆਂ, ਪਰ ਇੱਥੋਂ ਦੇ ਕਰਮਚਾਰੀ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜਾ ਰਾਤ ਨੂੰ ਪੂਰੇ ਟਰਾਲਿਆਂ ਦਾ ਉਹ ਕਾਫਲਾ ਆਉਂਦਾ ਆ, ਇਹ ਸਿਕਿਉਰਿਟੀ ਵਾਲੇ ਵੀ ਹੁੰਦੇ ਆ, ਇੱਥੇ ਦੇ ਜਿਹੜੇ ਕਰਮਚਾਰੀ ਆ, ਰਾਤ ਨੂੰ ਉੱਥੇ ਡਿਊਟੀ ਵੀ ਹੁੰਦੀ ਆ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਅਸੀਂ ਜੇ ਰਾਤ ਨੂੰ ਅੱਗੇ ਆਈਏ, ਸਾਡੇ ਉੱਪਰ ਗੱਡੀਆਂ ਚੜ੍ਹਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਬਿਨਾਂ ਟੋਲ ਦਿੱਤੇ ਦੇ ਇੱਥੋਂ ਭੱਜਣ 'ਚ ਕਾਮਯਾਬ ਹੁੰਦੇ ਆ। ਪਰ ਜੇ ਇੱਥੋਂ ਗੱਲ ਕਰਾਂਗੇ, ਇੱਥੋਂ ਦੇ ਕਰਮਚਾਰੀਆਂ ਨਾਲ ਵੀ ਗੱਲਬਾਤ ਕੀਤੀ ਗਈ, ਪਰ ਆਫ ਕੈਮਰੇ ਗੱਲਬਾਤ ਕੀਤੀ ਗਈ ਹੈ, ਉਹਨਾਂ ਦਾ ਵੀ ਕਹਿਣਾ ਹੈਗਾ ਕਿ ਰਾਤ ਨੂੰ ਆਉਂਦੇ ਆ, ਪਰ ਉਹਨਾਂ ਦੇ ਪਾਸੋਂ ਪੂਰੀ ਗੁੰਡਾਗਰਦੀ ਕੀਤੀ ਜਾਂਦੀ ਹੈ, ਕੋਈ ਟੋਲ ਨਹੀਂ ਦਿੱਤਾ ਜਾਂਦਾ, ਪਰ ਉਹਦੇ ਪਾਸੋਂ ਜਿਹੜੇ ਸਾਡੇ ਬੈਰੀਗੇਡ ਆ ਤੋੜ ਕੇ ਭੱਜਣ 'ਚ ਕਾਮਯਾਬ ਹੁੰਦੇ ਆ। ਪਰ ਜੇ ਗੱਲ ਕਰਾਂਗੇ ਇੱਥੇ, ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜੇ ਅਸੀਂ ਗੱਡੀਆਂ ਰੋਕਣ ਦੀ ਕੋਸ਼ਿਸ਼ ਕਰਦੇ ਆ, ਸਾਡੇ ਉੱਪਰੋਂ ਗੱਡੀਆਂ ਚੜ੍ਹਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਅਸੀਂ ਰਾਤ ਨੂੰ ਆਪਣੀ ਜਿਹੜੀ ਜਾਨ ਵੀ ਬਚਾਈ ਜਾਂਦੀ ਹੈ ਇੱਥੋਂ। ਪਰ ਜੇ ਇੱਥੋਂ ਤੁਹਾਨੂੰ ਵੀ ਦੱਸਾਂਗੇ ਕਿ ਜਿਹੜੇ ਇੱਕ ਮਹੀਨੇ ਤੋਂ ਇਹ ਵਾਰਦਾਤ ਹੋਏ ਕਰਦੀ ਹੈ, ਪਰ ਜੇ ਇਸ ਸੰਬੰਧੀ ਜਦੋਂ ਮੈਨੇਜਰ ਨਾਲ ਗੱਲਬਾਤ ਹੋਈ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਤਾਰਾਗੜ੍ਹ ਥਾਣੇ 'ਚ ਜਿਹੜੀ ਰਿਪੋਰਟ ਵੀ ਕਰਵਾਈ ਗਈ ਹੈ, ਪੁਲਿਸ ਦਾ ਪਾਸੋਂ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਜਾਇਆ ਕਰਦੀ, ਪਰ ਪੁਲਿਸ ਵੱਲੋਂ ਦਾ ਆਸ਼ਵਾਸਨ ਦਿੱਤਾ ਜਾਇਆ ਕਰਦਾ ਕਿ ਇਹਨਾਂ ਦੀ ਜਿਹੜੀ ਕਾਰਵਾਈ ਕੀਤੀ ਜਾਏਗੀ। ਪਰ ਦੇਖਣਾ ਹੁਣ ਇਹ ਹੋਏਗਾ ਕਿ ਪੁਲਿਸ ਦਾ ਪਾਸੋਂ ਕੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ ਕਿ ਜਿਹੜੀ ਉਹ ਗੱਡੀਆਂ ਰਾਤ ਨੂੰ ਆਉਂਦੀਆਂ, ਪਰ ਬਿਨਾਂ ਨੰਬਰ ਪਲੇਟ ਤੋਂ ਗੱਡੀਆਂ ਆਉਂਦੀਆਂ ਆ, ਇਹ ਗੁੰਡਾਗਰਦੀ ਕਰਦੇ ਹੋਏ ਇੱਥੇ ਜਿਹੜੇ ਨਜ਼ਰ ਆਏ ਆ। ਚਲੋ ਗੱਲਬਾਤ ਕਰਦੇ ਹਾਂ ਮੈਨੇਜਰ ਸਾਹਿਬ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
लतपलवा टोल से मैं मैनेजर अतुल गोगरे। ये बजरी की गाड़ियाँ है, हेवी गाड़ियाँ, मल्टी एक्सल, वो बैरियर गेट तोड़ के उसका नुकसान करके तोड़ के जाती है। उसकी शिकायत मैंने तारागढ़ पुलिस स्टेशन में की है, लिखित में दी है वहाँ पे। पर वो गाड़ियाँ यहाँ से बैरिकेड तोड़ के उसका पूरा नुकसान करके टोल बिना दे के वो चली जाती है और इतनी तेज़ी से जाती है कि किसी बच्चे की बीच में आ गया तो उसको जान को भी खतरा हो सकता है।